ਬੜਾ ਔਖਾ ਕੰਮ ਆ ਯਾਰ।
ਆ ਕੇਵਲ ਕਿਵੇਂ ਅੱਜ ਤੁਰਿਆ ਹੀ ਜਾਂਦਾ? ਕੇਵਲ ਕਿਵੇਂ ਆ ਬੁਛਿਆ ਜਿਹਾ ਤੁਰਿਆ ਜਾਂਦਾ?
ਉਹ ਯਾਰ ਬਾਈ ਬੁਸੇ ਯਾਰ ਤੁਰਿਆ ਜਾਣਾ, ਮੁਸੀਬਤ ਬਾਹਲੀ ਵੱਡੀ ਪੈ ਗਈ, ਕੰਮ ਕੋਈ ਸ਼ੁਰੂ ਕਰਦਾ ਫੇਲ ਹੋ ਜਾਂਦੇ ਨੇ ਯਾਰ।
ਹਾਂ, ਫੇਲ ਹੋ ਜਾਂਦੇ ਨੇ।
ਹੋਰ ਯਾਰ ਘਾਟੇ ਵੱਲ ਜਾਈ ਜਾਣਾ ਹੁਣ ਤਾਂ।
ਕੀ ਕੀ ਕੰਮ? ਆ ਜਾ ਬਹਿ ਕੇ ਗੱਲ ਕਰਦੇ ਆ, ਤੈਨੂੰ ਕੰਮ ਇਹੋ ਜਿਹਾ ਸਮਝਾਉਣਾ ਵੀ ਦਿਨਾਂ 'ਚ ਹੀ ਮਾਲੋ ਮਾਲ ਹੋ ਜਾਏਗਾ।
ਬਾਈ ਮੈਂ ਤਾਂ ਕਰਨਾ ਨਹੀਂ ਯਾਰ,
ਕਿ ਉਹ ਮੈਂ ਤੈਨੂੰ ਦੱਸੂ।
ਉਹ ਕਰਨਾ ਨਹੀਂ ਕੰਮ, ਮੇਰੇ ਤਾਂ ਜਮੀ ਮਨ ਮੁੜ ਗਿਆ ਯਾਰ। ਪਹਿਲਾਂ ਤਾਂ ਮੈਂ ਗਾਈਆਂ ਵਾਲਾ ਕੰਮ ਸ਼ੁਰੂ ਕੀਤਾ ਸੀ, ਮਿਹਨਤ ਨਾਲ ਉਹ ਵੀ ਫੇਲ ਹੋ ਗਿਆ।
ਹਾਂ ਹਾਂ,
ਤੇ ਫਿਰ ਮੈਂ ਮੰਨ ਲਾ ਸਪਰੇਹਾਂ ਦੀ ਦੁਕਾਨ ਕੀਤੀ ਸੀ, ਉਹ ਵੀ ਯਾਰ ਫੇਲ ਹੋ ਗਿਆ ਬਾਈ।
ਫੇਲ ਹੋ ਗਈ। ਕਿਵੇਂ ਧਾਰ ਦੂਰ ਪੈ ਗਿਆ?
ਹੋਰ ਮਤਲਬ ਕਿ ਇੱਕ ਤੂੰ ਐਂ ਦੇਖ, ਸਭ ਤੋਂ ਵੱਡੀ ਗੱਲ ਮੈਂ ਕਿਸੇ ਦਾ ਗੱਲ ਨਹੀਂ ਵੜਦਾ ਧਾਰ ਕਿਉਂ, ਮੈਂ ਕਿਸੇ ਦਾ ਗੱਲ ਨਹੀਂ ਵੜਦਾ, ਮਿਹਨਤ ਨਾਲ ਪੈਸਾ ਕਮਾਉਣਾ, ਅਗਲੇ ਨੂੰ ਸਹੀ ਰੇਟ ਲਾਉਣਾ, ਮਤਲਬ ਕਿ ਮਿਹਨਤ ਦੀ ਕਮਾਈ ਕਰਦਾ ਸੀ ਪੂਰਾ, ਤਾਂ ਵੀ ਨਹੀਂ ਯਾਰ ਚੱਲਦਾ।
ਨਾ ਧਾਰ ਦੂਰ ਪੈ ਗਿਆ। ਹਾਂ ਹਾਂ,
ਕਰਾਂ ਕੀ, ਗੁੱਸਾ ਨਾ ਕਰਾਂ, ਹੋਰ ਕੀ ਕਰਾਂ।
ਹੁਣ ਕੰਮ ਕੋਈ ਨਹੀਂ, ਵਿਹਲਾ।
ਕੰਮ ਜਮਾ ਵਿਹਲਾ ਹੁਣ ਤਾਂ, ਮੰਨ ਮਨ ਮੁੜ ਗਿਆ, ਹੁਣ ਮੈਂ ਕੰਮ ਨਹੀਂ ਕਰਨਾ ਬਾਈ, ਕੰਮ ਫਾਇਦਾ ਨਹੀਂ ਕੋਈ, ਮੈਂ ਤਾਂ ਇੰਨੇ ਭਲੇ ਕਰ ਲਏ ਯਾਰ।
ਤੈਨੂੰ ਜੇ ਤੈਨੂੰ ਕੰਮ ਦੱਸਦੇ ਇੱਕ ਵਧੀਆ, ਉਹ ਮੈਂ ਦਾ ਤੂੰ ਹੁਣ ਐ ਕਹਿਣਾ ਵੀ ਤੇਰੇ ਕੋਲ ਪੈਸੇ ਨਹੀਂ ਲਾਉਣ ਨੂੰ, ਮੈਂ ਤੈਨੂੰ ਉਹ ਕੰਮ ਦੱਸੂ ਜਿਹਦੇ 'ਚ ਤੇਰੇ ਬਾਹਲੇ ਪੈਸੇ ਵੀ ਨਾ ਲੱਗਣ।
ਹਾਂ ਪੈਸੇ ਨਹੀਂ ਹੈਗੇ, ਇੱਕ ਰੁਪਈਆ ਨਹੀਂ। ਇਹੋ ਜਿਹੇ ਵੀ ਕੰਮ ਪਏ ਨੇ ਯਾਰ।
ਹਾਂ, ਤੂੰ ਮੈਨੂੰ ਐ ਦੱਸ, ਚਾਹ ਚੂ ਬਣਾ ਲੈਣਾ?
ਕਿਵੇਂ ਉਹ ਯਾਰ ਚਾਹ ਬਣਾਉਣੀ ਕਿੰਨੀ ਕੁ ਖੜਾ ਘਰੇ ਚਾਹ ਬਣਾਉਣੀ ਸੀ ਤੇ ਪੈਸੇ ਬਣਨਗੇ ਪਹਿਲਾਂ।
ਬਣਾਉਣਾ ਹੀ ਐ। ਮੈਂ ਕਿਹਾ ਪੈਸੇ ਵਾਧੂ, ਤੂੰ ਮਾਲੋ ਮਾਲ ਹੋ ਜਾਏਗਾ।
ਹਾਂ ਹਾਂ,
ਤੂੰ ਐਂ ਕਰ, ਦੁਕਾਨ ਤਕੂਨ ਲੈਣ ਦੀ ਵੀ ਲੋੜ ਨਹੀਂ।
ਇਹ ਜਿਹਾ ਕਿਹੜਾ ਕੰਮ ਹੋਇਆ ਯਾਰ।
ਮੇਰੀ ਗੱਲ ਤਾਂ ਸੁਣਾ, ਤੁਹਾਡੇ ਇੱਥੇ ਸ਼ਹਿਰ 'ਚ ਓਵਰ ਬ੍ਰਿਜ ਤਾਂ ਹੈਗੇ ਨੇ
ਹਾਂ ਪੁਲ ਉੱਚੇ ਉੱਚੇ,
ਉੱਚੇ ਪੁਲ, ਉਹਦੇ ਥੱਲੇ ਥਾਂ ਹੁੰਦਾ, ਫਰੀ 'ਚ ਛੱਤ ਮਿਲ ਗਈ ਤੈਨੂੰ, ਉੱਥੇ ਇੱਕ ਮੇਜ਼ ਲਾਈ।
ਹਾਂ ਮਿਲ ਗਈ। ਹਾਂ ਠੀਕ ਹੈ,
ਗੱਲ ਮੇਰੀ ਧਿਆਨ ਨਾਲ ਸਮਝ ਲੈ ਤੂੰ।
ਚੱਲੂ ਕੰਮ।
ਮੈਂ ਕਿਹਾ ਪੈਸੇ ਐਂ ਡਿੱਗਣਗੇ ਠਾ ਠਾ।
ਹਾਂ ਹਾਂ ਹਾਂ,
ਉੱਥੇ ਮੇਜ਼ ਲਾਈ, ਇੱਕ ਸੜਿਆ ਜਿਹਾ ਸਟੋਪ ਰੱਖ ਲਈ ਕੋਈ, ਤੇ ਇੱਕ ਪੀਪਾ ਪਿਆ ਤੁਹਾਡੇ ਘਰੇ, ਉਹਨੂੰ ਵੱਢ ਕੇ ਆਏ ਕਵਰ ਜਾ ਕਰ ਲਈ।
ਉਹ ਤਾਂ ਰੱਖ ਲਾਂਗੇ ਯਾਰ, ਕਿੱਡੀ ਗੱਲ ਆ। ਹਾਂ ਮੁਨਾਫਾ ਹੋਵੇ ਯਾਰ, ਉਹ ਵੀ ਰੱਖ ਲੂੰ।
ਦੋ ਦੋ ਕੁ ਕਿਲੋ ਲਿਆਈ ਖੰਡ, ਦੋ ਤਿੰਨ ਕਿਲੋ, ਤੇ ਕਿਲੋ ਅੱਧਾ ਕਿਲੋ ਚਾਹ ਲਿਆਈ ਲੈ ਜਾ।
ਹਾਂ ਚਾਹ ਚੂ ਲੈ ਕਦੀ ਲੈਚੀ ਵੀ ਲਿਆਉਂ, ਘੈਂਟ ਬਣਾ ਦੂੰ।
ਹਾਂ ਹਾਂ ਹਾਂ, ਤੇ ਮੈਂ ਮੰਨ ਲਾ ਰੋ ਰੂ ਪੈਣਾ ਤੂੰ
ਹਾਂ ਉਹ ਯਾਰ ਹੁਣ ਮੈਂ ਰੋਈ ਜਾਂਦਾ ਸੀ ਪੰਗਾ।
ਪਹਿਲਾਂ ਰੋ ਕੇ ਰੋ ਕੇ ਦਿਖਾ ਕਿਵੇਂ ਰੋ ਤੂੰ, ਰੋ ਕੇ ਦਾ ਦਿਖਾ, ਫੇਰ ਤੈਨੂੰ ਕੰਮ ਦੱਸੂ।
ਉਹ ਯਾਰ ਬਾਈ ਮੈਂ ਤਾਂ ਇਮੋਸ਼ਨਲ ਪੂਰਾ ਹੋ ਗਿਆ, ਮਤਲਬ ਮੈਂ ਲੋਕਾਂ ਦਾ ਫਾਇਦਾ। ਉਹ ਯਾਰ ਐਂ ਕਰੀ ਗਿਆ ਕੰਮ, ਮਤਲਬ ਕਿ ਉੱਚੀ ਰੋ ਲੂੰਗਾ।
ਮਾੜਾ ਜਿਹਾ ਹੋਰ ਰੋਣ ਦੀ ਟ੍ਰੇਨਿੰਗ ਪੂਰੀ ਐ, ਪੂਰਾ ਰੋ ਲਈ, ਐ ਨਲੀ ਵੀ ਮਾਰੀ ਨਾਲ ਸੀੜੀ ਆ,
ਹਾਂ ਹਾਂ ਅੱਛਾ, ਪੈਸੇ ਭੰਨ ਦੇ, ਮੈਂ ਤਾਂ ਯਾਰ ਸਾਰਾ ਕੁਛ ਕਰ ਲੂੰ ਯਾਰ।
ਅੱਖਾਂ ਅੱਖਾਂ 'ਚ ਚਾਹੇ ਜਿਵੇਂ ਫਿਲਮਾਂ ਵਾਲੇ ਕੋਈ ਦਵਾਈ ਦੂਈ ਜੀ ਪਾਉਂਦੇ ਨੇ ਜਿਹਦੇ ਨਾਲ ਐਂ ਹੰਝੂ ਡਿੱਗਣ,
ਮਤਲਬ ਕਿ ਪੂਰਾ ਇਮੋਸ਼ਨਲ ਕਰਨਾ ਫਿਰ ਕਿਵੇਂ, ਮਤਲਬ ਕਾਹਦੇ?
ਪੂਰਾ ਇਮੋਸ਼ਨਲ ਕਰਨਾ। ਕਾਊਂਟ ਕਾਊਂਟ ਤੇਰਾ ਵਧੀਆ ਨਾ ਇੰਸਟਾਗ੍ਰਾਮ ਤੇ, ਇੰਸਟਾਗ੍ਰਾਮ ਫੇਸਬੁੱਕ ਐਂ ਕਰੀ, ਤੇਰਾ ਆਪ ਤੋਂ ਨਹੀਂ ਦੱਸਿਆ ਚੱਲਣਾ।
ਹਾਂ ਹਾਂ ਹੂੰ
ਇੱਕ ਜਿਹੜੇ ਉਹਨਾਂ ਨੂੰ ਮੈਸੇਜ ਕਰੀ ਤੂੰ ਇੰਸਟਾਗ੍ਰਾਮ ਤੇ ਵੀ ਬਾਈ ਮੈਂ ਬਾਹਲਾ ਔਖਾ ਤੇ ਮੇਰੀ ਵੀਡੀਓ ਬਣਾ ਕੇ ਜਾਓ, ਗਰੀਬ ਆ ਉਹ, ਉਹਨਾਂ ਨੂੰ ਵੀ ਵੀਡੀਓ ਚਾਹੀਦੀ ਹੈ ਤੇਰੇ
ਠੀਕ ਹੈ ਵੀ ਹਾਂ ਵੀ ਮੈਂ ਗਰੀਬ ਆ ਵਾਲਾ ਰੋਮਾ ਨਾ ਫੋਨ ਤੇ ਮੈਂ ਰੋਵਾਂ ਉਹਨਾਂ ਕੋਲੇ।
ਨਾ ਮੈਸੇਜ ਲਿਖ ਕੇ ਕਰਦੀ ਰੋਜ਼ ਗੱਲ ਹੋਈ ਮਾੜਾ ਮਾੜਾ ਰੋ ਪਈ।
ਹਾਂ ਹਾਂ
ਜਦੋਂ ਉਹ ਆ ਗਏ ਬਲੌਗਰ ਨਵੇਂ ਜੇ, ਮਗਰੋਂ ਵੱਡੇ ਚੈਨਲ ਵੀ ਆ ਜਾਣਗੇ ਤੇਰੇ ਕੋਲੇ,
ਹਾਂ ਹਾਂ, ਵੀ ਕਈ ਬੰਦੇ ਸੱਦ ਲਾਂ।
ਸੱਦ ਲਾਂ। ਜਦੋਂ ਤੂੰ ਕੇਰਾ ਮਸ਼ਹੂਰ ਹੋ ਗਿਆ, ਤੇਰੀ ਇੱਕ ਅੱਧੀ ਵੀਡੀਓ ਚੱਲ ਗਈ, ਫੇਰ ਤੇਰੇ ਕੋਲੇ ਆਟੋਮੈਟਿਕ ਚੈਨਲ ਵੀ ਆਉਣਗੇ ਤੇ ਤੇਰੇ ਕੋਲੇ ਬਲੌਗਰ ਵਾਧੂ ਆਉਣਗੇ।
ਹਾਂ ਹਾਂ,
ਕੇਰਾ ਸੱਦ ਲਈ ਪੰਜ ਚਾਰ,
ਨਾ ਕੀ ਕੀ ਕਿਹਾ ਕਰਾਂ ਉਹਨਾਂ ਨੂੰ?
ਕਈ ਪਿਓ ਮਰ ਗਿਆ ਮੇਰਾ, ਘਰੋਂ ਬੜਾ ਔਖਾ, ਭਰਾ ਨੇ ਜ਼ਮੀਨ ਨਹੀਂ ਦਿੱਤੀ, ਅੱਡ ਕਰਤਾ, ਕੁਛ ਨਹੀਂ ਦਿੱਤਾ, ਝੂਠਾ ਕੁਛ ਨਹੀਂ ਹੁੰਦਾ, ਕਿ ਤਲਾਕ ਹੋ ਗਿਆ, ਪਤਨੀ ਛੱਡ ਗਈ, ਬਸ ਬੜਾ ਔਖਾ।
ਹਾਂ, ਉਹੀ ਮਤਲਬ ਝੂਠਾ। ਹਾਂ। ਹੂੰ।
ਲੈ ਮਿੱਤਰਾ, ਜੇ ਤਾਂ ਤੂੰ ਹੁੰਦੀ ਕੁੜੀ ਫੇਰ ਤਾਂ ਤੇਰਾ ਕੰਮ ਪੰਦਰਾਂ ਕੁ ਦਿਨਾਂ 'ਚ ਡਨ ਸੀ, ਤੈਨੂੰ ਚੱਲ ਆਏ ਆ ਹੁਣ ਮਹੀਨਾ ਲੱਗ ਜੂ ਹੈ।
ਹਾਂ। ਹੂੰ। ਹਾਂ ਹਾਂ ਹਾਂ
ਤੇ ਤੂੰ ਕਹੀ ਮੈਂ ਕੰਮ ਉੱਥੇ ਵੀਡੀਓ 'ਚ ਇਹ ਗੱਲ ਕਹਿਣੀ ਆ, ਮੈਂ ਕੰਮ ਸਟਾਰਟ ਕਰਿਆ, ਜਮਾ ਮੈਂ ਗਰੀਬ ਆ, ਕੋਈ ਪੈਸਾ ਨਹੀਂ, ਕੋਈ ਅੱਗੇ ਨਹੀਂ ਪਿੱਛੇ ਨਹੀਂ, ਪਿਓ ਮੇਰਾ ਮਰ ਗਿਆ ਤੇ ਨਾ ਸਾਨੂੰ ਕੁਝ ਦੇ ਕੇ ਗਿਆ ਨਾ।
ਹਾਂ। ਹੂੰ। ਜਾਂ ਦਾਰੂ ਪੀਂਦਾ ਜਾਂ ਕੁਛ ਵੀ ਕਹਿਣਾ।
ਇੱਕ ਗੱਲ ਰੱਖੀ, ਜੇ ਦਾਰੂ ਪੀਂ ਜੇ ਦਾਰੂ ਪੀਂਦਾ ਕਹਤਾ ਤਾਂ ਸਾਰਿਆਂ ਕੋਲੇ ਦਾਰੂ,
ਅੱਛਾ ਸਾਰੇ ਜੇ ਮੈਂ ਕਹਿੰਦਾ ਵੀ ਪਿਓ ਮੇਰਾ ਦਾਰੂ ਪੀਂਦਾ, ਘਰੇ ਲੜਾਈ ਆ, ਮੈਨੂੰ ਕੋਈ ਪੁੱਛਦਾ ਨਹੀਂ ਬਈ, ਮੈਂ ਤਾਂ ਬੜਾ ਗਰੀਬ ਆ।
ਹਾਂ ਉਹ ਸਾਰੇ ਸਾਰੇ ਚੈਨਲਾਂ ਤੇ ਇਹੀ ਗੱਲ ਰੱਖੀ। ਜੇ ਤਾਂ ਤੂੰ ਕਹਤਾ ਪਹਿਲਾਂ ਦਾਰੂ ਪੀਂਦਾ ਤਾਂ ਸਾਰਿਆਂ ਤੇ ਦਾਰੂ ਰੱਟ ਲਈ ਰੱਟ ਲਈ, ਜੇ ਤੂੰ ਕਹਤਾ ਮਰ ਗਿਆ ਤਾਂ ਸਾਰਿਆਂ ਤੇ ਮਰ ਗਿਆ।
ਦਾਰੂ ਹੈ ਨਾ, ਠੀਕ ਆ,
ਜੇ ਕਿਤੇ ਤੇਰੇ ਬਿਆਨ ਬਦਲ ਕੇ ਫੇਰ ਫੜਿਆ ਜਾਏਗਾ, ਫੇਰ ਅੜ ਜਾਏਗਾ।
ਫੇਰ ਫੜਿਆ ਜਾਊਂ, ਮਤਲਬ ਕਿ ਕੰਮ ਫਿਰ ਪਾਸ ਆ।
ਹਾਂ ਮੇਰੀ ਗੱਲ ਤਾਂ ਹੁਣ ਬਾਰਕੋਡ ਸਕੈਨ ਕੋਡ ਜਾਂ ਲਾ ਕੇ ਜਾਂ ਨੰਬਰ ਆਪਦਾ ਗੂਗਲ ਪੇ ਲਾ ਕੇ ਆਪ ਵੀ ਪਾਈ ਰੀਲਾਂ ਉਹਨਾਂ ਤੋਂ ਪਵਾਈ, ਚੈਨਲਾਂ ਦਾ ਥੋੜਾ ਜਿਹਾ ਐ ਨਿਗਾਹ ਰੱਖੀ, ਬਲੌਗਰਾਂ ਦਾ ਕਿਤੇ ਆਪਦਾ ਗੂਗਲ ਗੂਗਲ ਪੇ ਨਾ ਪਾ ਦੇਣਾ, ਮਾੜਾ ਤੂੰ ਹੱਥ ਨੇ ਚੈੱਕ ਕਰੀ ਸਾਰਾ, ਕਮੈਂਟ ਕਮੈਂਟ ਕੱਲਾ ਕੱਲਾ ਚੈੱਕ ਕਰੀ।
ਹਾਂ ਹਾਂ ਹਾਂ, ਠੀਕ ਆ। ਹਾਂ, ਕਰਿਆ ਕਰ ਹੱਥ ਨੇ ਜਾ ਕੇ ਨਾ, ਫਿਰ ਫਾਇਦਾ
ਸਾਡੇ ਐਨ ਆਰ ਆਈ ਵੀਰ ਉਹ ਦੂਰ ਬੈਠੇ ਆ ਪੰਜਾਬ ਤੋਂ, ਉਹਨਾਂ ਨੂੰ ਮੋਹ ਆਉਂਦਾ, ਉਹਨਾਂ ਨੂੰ ਐ ਲੱਗਦਾ ਦੁਖੀ ਕਿਉਂ ਲੁੱਟੇ ਕਿਉਂ ਜਾਣਗੇ, ਉਹਨੇ ਸੌ ਡਾਲਰ ਤੋਂ ਘੱਟ ਤਾਂ ਉਹ ਪਾਉਂਦੇ ਹੀ ਨਹੀਂ।
ਲੁੱਟੇ ਜਾਣਗੇ ਉਹ। ਦਸ ਹਜ਼ਾਰ ਰੁਪਏ ਪਾਇਆ ਕਰਨਗੇ।
ਦਿਨ ਰਾਤ ਤੇਰਾ ਕੰਮ ਚੱਲੂ, ਦਿਨੇ ਤਾਂ ਪਾਇਆ ਕਰਨੇ ਪੰਜਾਬ ਵਾਲੇ,
ਹਾਂ ਨਾ, ਚਾਹ ਚਾਹ ਵੀ ਵਿਕੂ ਬਾਹਲੀ।
ਚਾਹ ਤੇਰਾ ਖਰਚਾ ਚੱਲੂ, ਚਾਹ ਚੱਲ ਠੀਕ ਠੀਕ ਵਿਕੂਗੀ ਵਿਕ ਜੂ, ਪਰ ਉਹਦੇ ਨਾਲ ਤੇਰਾ ਖਰਚਾ ਚੱਲੂ, ਮੋਟੀ ਕਮਾਈ ਤੈਨੂੰ ਇਧਰੋਂ ਅਕਾਊਂਟ 'ਚ ਆਊਗੀ, ਠੀਕ ਹੈ।
ਹਾਂ ਹਾਂ
ਤੇ ਫੇਰ ਤੇਰੇ ਕੋਲੇ ਜਿਹੜੇ ਕੋਈ ਫੇਲ ਹੋਏ ਲੀਡਰ ਆ, ਜਿਹੜੇ ਜਿਨ੍ਹਾਂ ਨੇ ਮਸ਼ਹੂਰੀ ਭਾਲਦੇ ਆ ਜਾਂ ਹੋਰ, ਮੰਨ ਲਾ ਕੋਈ ਬੰਦੇ ਮੇਰੇ ਵਰਗੇ ਹੋਰ ਬਹੁਤ ਆਉਣਗੇ, ਤੇ ਰਾਤ ਨੂੰ ਜਦੋਂ ਇੱਧਰ ਆਪਣੇ ਰਾਤ ਹੁੰਦੀ ਉਦੋਂ ਉਧਰ ਦਿਨ ਚੜ੍ਹਦਾ, ਫਿਰ ਉਹ ਦੇਖਿਆ ਕਰਨਗੇ ਬਾਹਰਲੇ ਵੀ ਯਾਰ ਆਹ ਬੰਦਾ ਬੜਾ ਦੁਖੀ ਆ ਹਨਾ, ਵੀ ਇਹਨੂੰ ਪੈਸੇ ਪਾਈਏ।
ਹਾਂ ਹਾਂ ਹਾਂ। ਹੂੰ ਹੂੰ
ਚਲੋ ਉਹਨਾਂ ਨੂੰ ਵਿਚਾਰਿਆਂ ਨੂੰ ਮੋਹ ਆ, ਸਾਡੀ ਮਿੱਟੀ ਨਾਲ ਪਿਆਰ ਆ, ਪਾਉਣਗੇ ਹਨਾ।
ਹੂੰ। ਹਾਂ, ਪਾਉਣਗੇ, ਅਮੀਰ ਬਣ ਜੂ।
ਉਹਨਾਂ ਨੂੰ ਇਮੋਸ਼ਨਲ ਕਰ ਲਈ, ਇੱਧਰਲਿਆਂ ਨੂੰ ਕਰ ਲਈ, ਇੱਧਰ ਕੋਈ ਨਾ ਕੋਈ ਕੋਈ ਸੁਸਾਇਟੀ ਕੋਲ ਕਿਸੇ ਕੋਲ ਫੰਡ, ਹਾਂ ਕੋਈ ਫੰਡ ਫੁੰਡ ਪਿਆ ਹੁੰਦਾ, ਉਹ ਕੋਈ ਸੁਸਾਇਟੀ ਤੈਨੂੰ ਕੋਈ ਲੱਖ ਪੰਜਾਹ ਹਜ਼ਾਰ ਉਹ ਦੇ ਦੂ।
ਪੰਜਾਬੀ ਇਮੋਸ਼ਨਲ ਛੇਤੀ ਹੋ ਜਾਂਦੇ ਨੇ। ਹਾਂ
ਉਹੋ ਜਿਹੀਆਂ ਵੀਡੀਓ ਜਦੋਂ ਮੋਟੀ ਰਕਮ ਤੈਨੂੰ ਫੜਾਈ ਵਾਇਰਲ ਹੋ ਜਾਣਗੀਆਂ, ਫਿਰ ਹੋਰ ਲੋਕ ਬਹੁਤ ਹੈ।
ਹਾਂ।
ਤੇ
ਇਹ ਸਕੀਮ ਬੜੀ ਤਕੜੀ ਦੱਸੀ ਇਹਦਾ।
ਮੈਂ ਕਿਹਾ ਮੇਰੀ ਗੱਲ ਸੁਣਾ, ਇੱਕ ਹੋਰ ਗੱਲ ਦੇਖ, ਸੀਏ ਸੂਏ ਨਾਲ ਗੱਲ ਕਰਕੇ ਰੱਖੀ, ਕਿਤੇ ਇਨਕਮ ਟੈਕਸ ਆਖਣਾ ਇੰਨਾ ਪੈਸਾ ਖਾਤੇ 'ਚ ਡਿੱਗ ਰਿਹਾ, ਤੇ ਮਹੀਨੇ 'ਚ ਬਈ ਮਹੀਨੇ 'ਚ ਅਕਾਊਂਟ 'ਚ ਫੁੱਲ ਪੈਸੇ ਆ ਜਾਣਗੇ ਇੰਨੇ, ਉਹ ਕੰਮ ਤੂੰ ਛੱਡ ਦੇ,
ਹਾਂ। ਹੂੰ। ਇਨਕਮ ਟੈਕਸ ਦਾ ਠਾਪਾ ਪੈਣਾ। ਹਾਏ ਓਏ। ਨਾ ਫਿਰ ਮਤਲਬ ਕਿ ਤੇਰਾ ਕਹਿਣ ਦਾ ਮੈਂ ਤੇਰਾ ਮਤਲਬ ਜਾਇਜ਼ ਦੀ ਕਮਾਈ ਕਰਨ ਵਾਲਾ ਮਿਹਨਤੀ ਬੰਦਾ ਫੇਲ ਆ।
ਪੈਰ ਪੈਰ ਨਾ ਛੱਡੀ, ਫੇਰ ਹੀ ਹੁਣ ਤੂੰ ਹੋਇਆ ਤਾਂ ਹੈਗਾ, ਪੈਰ ਨਾ ਛੱਡੀ, ਕਿਤੇ ਚਾਰ ਪੈਸੇ ਆ ਗਏ, ਚਾਰ ਪੈਸੇ ਆ ਗਏ ਵੀ ਜਿਹੜਾ ਕੋਈ ਚੈਨਲ ਵਾਲਾ ਮਗਰੋਂ ਆਇਆ ਉਹਨੂੰ ਤੜਾ ਤੜਾ ਪਈ ਆ ਵੀ ਤੁਸੀਂ ਬੇਹੂ ਲੈਂਦੇ ਹੋ, ਫੋਹ ਲੈਂਦੇ ਹੋ, ਇਹ ਇਹ ਨਾ ਗੱਲ ਕਰੀ, ਪੈਰ ਨਾ ਛੱਡੀ, ਲੰਮਾ ਸਮਾਂ ਚੱਲਣਾ।
ਹਾਂ ਨਾ ਨਾ ਲਾ, ਫਿਰ ਇਹ ਸਕੀਮ ਕਰਦੇ ਆ, ਚੱਲ ਤਾਂ ਸਕੀਮ ਵਧੀਆ। ਹਾਂ, ਲੰਮਾ ਸਮਾਂ ਚੱਲਣਾ ਜੇ, ਨਹੀਂ ਤਾਂ ਲੱਤ ਨਾ ਤਾਂ ਬੜਾ ਬੁਰਾ ਹਾਲ ਹੋ ਨਹੀਂ ਤਾਂ।
ਇੱਕ ਬਿਆਨ ਨਾ ਬਦਲੀ, ਜਿਹੜੇ ਕੇਰਾਂ ਸ਼ੁਰੂ ਕਰਤੇ ਉਹੀ ਰੱਖੀ,
ਹਾਂ, ਸ਼ੁਰੂ ਤੋਂ ਹੀ ਰੱਖੂ ਵੀ ਦਾਰੂ ਪੀਂਦਾ, ਘਰ ਲੜਾਈ ਰਹਿੰਦੀ ਆ, ਕੁੱਟਦੇ ਮਾਰਦੇ, ਇਹੀ ਮੈਂ ਪਲਾਨ ਬਣਾਉਣਾ ਕੋਈ।
ਵੀ ਉਹ ਮੇਰਾ ਪਿਓ ਸਾਰਾ ਕੁਝ ਵੇਚ ਕੇ ਖਾ ਗਿਆ ਹੈ, ਦਾਰੂ ਪੀਂਦਾ ਨਜਾਇਜ਼, ਕੋਈ ਨਸ਼ੇ ਕਰਦਾ, ਮੇਰੀ ਮਾਂ ਨੂੰ ਮੇਰੀ ਮਾਂ ਨੂੰ ਕੁੱਟਦਾ, ਭਰਾ ਮੇਰਾ ਸ਼ਹਿਰ 'ਚ ਵਗ ਗਿਆ।
ਹਾਏ ਹਾਏ, ਬਸ ਠੀਕ ਆ। ਹਾਂ, ਵੀ ਮੈਂ ਇਕੱਲਾ ਕਮਾਉਣ ਵਾਲਾ। ਹਾਂ, ਉਹ ਬਣਾ ਲੂ ਉਹ ਜਿਹਾ ਕੁਛ ਤਾਂ ਮੈਂ ਤੂੰ ਝੂਠਾ ਬਣਾਉਣਾ।
ਹਾਂ ਹਾਂ ਤੇ ਕੇਰਾਂ ਲੋਕਾਂ ਐ ਵਾਇਰਲ ਕਰ, ਮੁੜ ਕੇ ਨਾ ਮੰਨ ਲਾ ਮਸ਼ਹੂਰ ਹੋ ਗਿਆ ਮਾੜਾ, ਤੇਰੀ ਇੱਕ ਦੀ ਵੀਡੀਓ ਰੀਲ ਚੱਲ ਗਈ, ਫਿਰ ਤੇਰੇ ਕੋਲ ਬਹੁਤ ਆਇਆ ਕਰਨਗੇ ਨਿੱਤ ਨਿੱਤ ਰੀਲ, ਨਿੱਤ ਵੀਡੀਓ, ਨਿੱਤ ਪੈਸੇ।
ਹਾਂ ਆਏ ਹਾਏ। ਹਾਂ
ਜੇ ਤੇਰਾ ਮਹੀਨਾ ਕੰਮ ਇਹ ਚੱਲ ਗਿਆ, ਮਹੀਨੇ 'ਚ ਮੰਨ ਲਓ ਮੰਨ ਲਓ ਮਾਲ ਹੋ ਜਾਏਗਾ, ਮੰਨ ਲਓ ਸਾਰੀ ਉਮਰ ਦੀ ਕਮਾਈ।
ਹਾਂ, ਸਾਰੀ ਉਮਰ ਦੀ ਕਮਾਈ, ਸਾਰੀ ਉਮਰ ਦੀ ਕਮਾਈ। ਹਾਂ, ਇਹ ਤਾਂ ਸਕੀਮ ਪੂਰੀ ਫੁੱਲ ਵਾਲੇ ਸਮਝ ਗਿਆ ਬਾਈ।
ਹੁਣ ਤੂੰ ਗੱਲ ਸਮਝ ਗਿਆ ਨਾ? ਗੱਲ ਸਮਝ ਗਿਆ? ਬਸ ਚਾਹ ਵੀ ਵਿਕੂ ਤੇਰੀ, ਲੋਕ ਤੇਰੇ ਕੋਲ ਫੋਟੋਆਂ ਕਰਾਉਣ ਵੀ ਆਇਆ ਕਰਨਗੇ, ਵੀਡੀਓ ਬਣਾਉਣ ਵੀ ਆਇਆ ਕਰਨਗੇ, ਤੇ ਤੇਰਾ ਜਿੰਨੇ ਵੀਡੀਓ ਕਿਸੇ ਨੂੰ ਜਵਾਬ ਨਹੀਂ, ਚਾਹ ਚੋਂ ਵਿੱਚ ਛੱਡ ਕੇ ਜਾਂ ਕੋਈ ਨਾਲ ਲਾ ਲਈ ਕੋਈ,
ਹਾਂ, ਧੰਨਵਾਦ ਬਹੁਤ, ਸਕੀਮ ਤਾਂ ਬਹੁਤ ਤਕੜੀ ਦੱਸੀ ਹੈ। ਹਾਂ, ਆ ਜਾ ਫਿਰ। ਹਾਂ ਹਾਂ, ਵਧੀਆ ਪਿਆ ਕਰੂ, ਲੱਖ ਰੁਪਈਆ ਦਿੰਦਾ।
ਮੈਂ ਕਿਹਾ ਲੱਖ ਪੰਜਾਹ ਹਜ਼ਾਰ ਪੰਜਾਹ ਹਜ਼ਾਰ ਇਕੱਠੇ ਪੈਸੇ ਆਇਆ ਕਰਨਗੇ। ਹੱਸਦਾ ਤੂੰ ਤਾਂ ਹੱਸ ਪਿਆ ਹੁਣੀ, ਪੈਰ ਨਾ ਪੈਰ ਨਾ ਛੱਡੀ।
ਇਹ ਤਾਂ ਯਾਰ ਬਾਹਲੀ ਘੈਂਟ ਖੁਸ਼ੀ ਦੀ ਆ ਤਾਂ ਬਿਨਾ ਮਿਹਨਤ ਤੋਂ। ਹਾਂ, ਪੈਰ ਨਹੀਂ ਛੱਡਦਾ।
ਤੇ ਜੇ ਤਾਂ ਪਰ ਰੋਣਾ ਪੂਰਾ
ਨਾ ਨਾ, ਫ੍ਰੀ ਚ ਪੈਸੇ ਆਪਣਾ ਪੈਰ ਕਿਉਂ ਛੱਡਣੇ ਨੇ ਫਿਰ? ਰੋਣ ਇਹ ਐਕਟਿੰਗ ਸਿੱਖ ਗਿਆ ਮੈਂ।
ਪੂਰਾ, ਬਸ ਵੀ ਮੈਂ ਤਾਂ ਜਮਾ ਮਾਰ ਗਿਆ, ਰੋਟੀ ਤੋਂ ਵੀ ਮੁਥਾਜ ਆ। ਐ ਇੱਕ ਐ ਲਿਖਣਾ ਵੀ ਕੰਮ ਕੋਈ ਚੱਲਦਾ ਨਹੀਂ, ਰਿਸ਼ਤੇਦਾਰ ਸਾਥ ਨਹੀਂ ਦਿੰਦੇ, ਪਿਓ ਨੇ ਘਰੋਂ ਕੱਢਤਾ, ਜਮਾ ਐ ਲਿਖ ਲਿਖ ਕੇ ਇਮੋਸ਼ਨਲ ਕਰਕੇ ਪੂਰੀਆਂ ਰੀਲੋ ਰੀਲਾਂ ਆਪਦੇ ਤੇ ਵੀ ਪਾਉਂਦਾ ਰਹੀ।
ਹਾਏ। ਹਾਂ ਹਾਂ, ਸਾਰੇ ਪਾਸਾ ਵੱਟ ਗਏ। ਹਾਂ ਹਾਂ
ਐ ਇਹ ਵੀ ਤੇਰਾ ਪੱਕਾ ਰੋਜ਼ ਇੱਕ ਪਾਈ, ਤੇ ਜਿਹੜੇ ਹੋਰ ਚੈਨਲ ਆਏ ਉਹ ਵੀ ਆਈ, ਉਹਨਾਂ ਤੱਕ ਵੀ ਪਹੁੰਚ ਕਰੀ।
ਹਾਂ, ਠੀਕ ਹੈ
ਬਾਕੀ ਦਾ ਮਗਰੋਂ ਦਾ ਦੇਖੋ ਦੇਖੀ ਆਉਣ ਲੱਗ ਜਾਣਗੇ ਤੇ ਕੰਮ ਤੇਰਾ ਪੂਰਾ ਵਧੀਆ ਚੱਲੂਗਾ।
ਠੀਕ ਹੈ। ਬਸ ਸਕੀਮ ਤੇਰੀ ਕਾਮਯਾਬ ਆ। ਜੇ ਕਿਸੇ ਨੇ ਵੀ ਵਰਤਣੀ ਹੋਵੇ ਸਕੀਮ ਵਰਤ ਸਕਦਾ।
ਵਰਤ ਲੈ ਜੇ ਕਿਸੇ ਦਾ ਦਾ ਲੱਗਦਾ ਲਾ ਲੈ। ਚੱਲ ਠੀਕ ਆ, ਦਿਲ ਨਾ ਛੱਡੀ ਹੈਂ, ਸਮਝ।
ਚੱਲ ਫਿਰ ਕਰ ਕਰਦੇ ਸ਼ੁਰੂ। ਚੱਲ ਤੂੰ ਜਾ, ਕਿੱਧਰ ਫਿਰਦਾ ਖੂਹ ਮੈਂ।